ਦੋਸਤੋ, 400 ਨੂੰ ਕੱਟਾਂ ਦਿਖਾਉਣ ਲੱਗਿਆ ਮੁਰ੍ਹਾ ਨਸਲ ਦੀਆਂ। ਚਾਰੇ ਕੱਟਾਂ ਪੂਰਾ ਸ਼ੌਕੀਨ ਮਿਲਣਗੀਆਂ। ਥਣ ਤੁਹਾਨੂੰ ਦਿਖਾਊਂ ਚਾਰਾਂ ਕੱਟਾਂ ਦੇ, ਕੱਲੇ ਕੱਲੇ ਨਿਖੜਵੇਂ ਥਣ 'ਚ ਲੱਗੇ, ਬਹੁਤ ਸੋਹਣੇ ਗੈਪ 'ਚ ਲੱਗੇ ਹੋਏ ਨੇਗੇ। ਬਾਕੀ ਛੋਟੀ ਉਮਰ 'ਚ ਨੇ, ਸਾਲ ਸਾਲ ਸਵਾ ਸਵਾ ਸਾਲ ਲਗਭਗ ਐਸਟੀਮੇਟਡ ਉਮਰ ਹੋਣੀ ਹੈਗੀ। ਬਾਕੀ ਜੋ ਜਾਣਕਾਰੀ ਉਹ ਮਾਲਕ ਸਾਂਝੀ ਕਰ ਦੂਗਾ। ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਦੀ ਜਿਹੜੀ ਤਸੱਲੀ ਉਹ ਕਰ ਸਕਦਾ ਨਾ। ਇੱਕ ਮੈਂ ਤੁਹਾਨੂੰ ਪਹਿਲਾਂ ਹੀ ਬੋਲਦਾ ਵੀ ਥੋੜੀ ਪਿੱਛੇ ਬੈਕ ਸਾਈਡ ਦਰਖਤ ਆ ਮੇਰੇ ਤੇ ਧੁੱਪ ਦੇ ਛਾਂ ਡੱਬ ਖੜੱਬੀ ਰੰਗ ਬਰੰਗਾ ਜਿਹਾ ਨਜ਼ਰ ਆਊ। ਹਾਲਾਂਕਿ ਕੱਟਾਂ 'ਚ ਕੋਈ ਦਿੱਕਤ ਨਹੀਂ, ਸਾਰਾ ਕਾਲਾਂ ਕੱਟਾਂ ਤੁਹਾਨੂੰ ਮਿਲਣੀ ਆ। ਬਾਕੀ ਬਾਈ ਨਾਲ ਗੱਲਬਾਤ ਕਰਦੇ ਵੀ ਕੀ ਡਿਟੇਲ ਆ, ਠੀਕ ਆ। ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਬਾਈ ਜੀ, ਸਿਹਤ ਠੀਕ ਹੈ?
ਬਾਈ ਹਾਂ, ਤੁਸੀਂ ਸੁਣਾਓ, ਠੀਕ ਠਾਕ ਹੋ ਜੀ? ਆਪਣਾ ਐਡਰੈਸ ਬੋਲ ਦਿਓ ਜੀ।
ਵਧੀਆ ਵਧੀਆ ਬਾਈ। ਐਡਰੈਸ ਵੀਰੇ ਪਿੰਡ ਮਹਿਤਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਫੋਨ ਨੰਬਰ ਆਪਣਾ 9779169511। ਨੇੜੇ ਪਿੰਡ ਧੌਲਾ, ਘੁਣਸ, ਤਾਜੋ, ਤਪਾ ਤੇ ਰੁੜੇਗੀ ਵਿਚਾਲੇ ਮੇਰਾ ਪਿੰਡ ਆ ਤਪਾ।
ਠੀਕ ਹੈ, ਠੀਕ ਹੈ ਜੀ। ਪਹਿਲੇ ਨੰਬਰ ਤੇ ਕੱਟੀ ਹੈਗੀ ਬਾਈ ਜੱਗੇ ਨਾ, ਕਿੰਨੀ ਕੁ ਉਮਰ ਦੀ ਆ?
15-16 ਮਹੀਨਿਆਂ ਦੀ ਕੱਟੀ ਆ ਲੱਖੇ। ਕੱਟੀ ਦੀ ਸ਼ਕੀਨੀ ਦੇਖ, ਕੱਟੀ ਦੀ ਝੋਲੀ ਦੇਖ,
ਲੈ ਪਹਿਲਾਂ ਆਪਾਂ ਥਣ ਦਿਖਾ ਦੀ ਕੱਟੀ ਦੇ। ਲੈ ਮਤਲਬ ਥਣ ਦੇਖੋ, ਚਾਰ ਸੋਹਣੇ ਗੈਪ, ਸਮਝੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਬਹੁਤ ਚੰਗੇ ਗੈਪ 'ਚ ਲੱਗੇ ਹੋਏ ਆ, ਨਿਖੜੇ ਹੋਏ ਤੁਹਾਨੂੰ ਥਣ ਮਿਲਣਗੇ।
ਪੂਛ ਦੇਖ ਕੱਟੀ ਦੀ, ਜਮਾ ਰਬੜ ਵਰਗੀ ਪੂਛ ਆ, ਪੂਰੀ ਸ਼ਕੀਨ ਕੱਟੀ ਆ।
ਲੈ ਮੂੰਹ ਆ ਤੇ ਸਿੰਗ ਦਿਖਾ ਦਈਏ ਆਪਾਂ ਕੱਟੀ ਦੇ।
ਮੂੰਹ ਮਾਂ ਦੇਖ ਕਰਮ ਵਾਲੀ ਦਾ, ਨੀਲੀ ਰਾਵੀ ਆ।
ਬਿਲਕੁਲ। ਅੱਖਾਂ ਨੀਲੀਆਂ ਆ ਗਈਆਂ ਨਾ, ਮੱਥਾ ਵੱਲ ਵੀ ਆ ਗਿਆ ਨਾ।
ਹਾਂ, ਮੱਥਾ ਵੱਲ ਆ ਗਿਆ।
ਹਾਂ
ਇਹ ਹੁਣ ਅਗਲੇ ਦੀ ਮਰਜ਼ੀ ਆ, ਨੀਲੀ ਰਾਵੀ ਚਲੇ ਜਾਣਾ ਇਹਨੂੰ, ਮੋਹਰਾ ਚਲੇ ਜਾਣਾ। ਮੈਂ ਤੋਰ ਕੇ ਦਿਖਾਉਣਾ, ਜਿਹੜੀ ਤੁਸੀਂ ਧੁੱਪ ਛਾਂ ਦੀ ਗੱਲ ਕਰਦੇ, ਤੁਹਾਨੂੰ ਸ਼ਾਈਨਿੰਗ ਸਾਹਮਣੇ ਦਿਖਾਵਾਂਗੇ। ਕੱਟੀ 'ਚ ਨੈਚੁਰਲ ਸ਼ਾਈਨਿੰਗ ਹੈਗੀ ਕੱਟੀ ਦੀ, ਜਾਨ ਜੂਨ ਬਹੁਤ ਆ ਕੱਟੀ 'ਚ।
ਠੀਕ ਹੈ ਜੀ। ਫੇਸ ਕੁਆਲਿਟੀ ਬਹੁਤ ਸੋਹਣੀ ਆ ਨਾ। ਕੋਈ ਬਾਜਾਂ ਦੇ ਉਧਰ ਡਿੱਗਦੀ ਪਈ, ਪੀ ਲੈਂਦੇ ਪਾਣੀ, ਕੋਈ ਗੱਲ ਨਹੀਂ। ਇੱਥੇ ਤੁਹਾਨੂੰ ਇੱਥੋਂ ਖੜੀ ਕੱਟੀ ਦਿਖਾ ਦਿਆਂ ਸਮਾਰ ਕੇ ਮਿੱਤਰੋ। ਲਗਭਗ 15-16 ਕੁ ਮਹੀਨੇ ਦੀ ਕੱਟੀ ਉਮਰ ਹੈਗੀ।
ਧੁੱਪ ਚ ਆ ਕੇ ਲੈ ਕੱਟੀ ਨੇ ਆਪਦੀ ਚਮਕ ਆਪ ਹੀ ਦਿਖਾਤੀ।
ਸਹੀ ਗੱਲ ਆ। ਮੂੰਹ ਬਹੁਤ ਸੋਹਣਾ ਨਾ, ਸਿੰਗ ਸੁੰਗ ਨਾ।
ਮੂੰਹ ਸਿੰਗ ਸੁੰਗ ਦੇਖ ਕਿੰਨਾ ਗੋਲ ਲੱਗਦਾ ਨਾ, ਘੜਕੇ ਲਵਾਏ ਹੁੰਦੇ ਆ।
ਬਿਲਕੁਲ ਬਿਲਕੁਲ ਨਾ। ਬਾਕੀ ਅੱਖਾਂ ਪਿਓਰ ਨੀਲੀਆਂ ਆ ਗਈਆਂ ਮਿੱਤਰੋ ਤੇ ਮੱਥਾ ਚਿੱਟਾ ਆ ਗਿਆ ਤੇ ਬਾਕੀ ਇਹਦੇ ਪੈਰ ਤੇ ਮਗਰਲੇ ਦੇ ਵੀ ਨਿਸ਼ਾਨ ਜਿਵੇਂ ਹੈਗਾ ਨਾ, ਨੀਲੀ ਦਾ ਟੀਕਾ ਲੱਗਿਆ ਹੋਊ ਪਹਿਲਾਂ ਇਸ।
ਹਾਂ ਪੂਰੀਆਂ। ਹਾਂਜੀ, ਨੀਲੀ ਰਾਵੀ ਲੱਗਿਆ ਹੋਇਆ, ਤਾਂ ਕਰਕੇ ਥੋੜਾ ਜਿਹਾ ਦੱਸਦੀ ਆ ਇਹ।
ਸਹੀ ਗੱਲ ਆ। ਲੈ ਬਈ ਤੋਰ ਦੇ ਕੱਟੀ ਲੰਬੀ। ਲੈ ਮੈਂ ਤਾਂ ਤੋਰ ਕੇ ਤੁਹਾਨੂੰ ਦੁਬਾਰਾ ਫੇਰ ਦਿਖਾ ਦਿੰਦਾ। ਲਗਭਗ 15-16 ਮਹੀਨੇ ਕੱਟੀ, ਪੂਰੀ ਪਤਲੀ ਧੌਣ ਚ ਲੰਬੀ ਧੌਣ ਆ ਗਈ, ਪਿੱਛੋਂ ਭਾਰਾ ਸਰੀਰ ਆ ਗਿਆ।
ਸ਼ਕੀਨ।
ਹਾਂ ਸ਼ੌਕੀਨ ਆ, ਸ਼ੌਕੀਨ ਦਾ ਮਤਲਬ ਸ਼ੌਕੀਨ ਹੁੰਦਾ ਨਾ।
ਹਾਂ,
ਹੁਣ ਇਹਨੂੰ ਰਿਕਾਰਡ ਜਿਹੜਾ ਮਰਜ਼ੀ ਸਮਝ ਲਓ ਕੱਟੀ ਦਾ, ਠੀਕ ਹੈ।
ਰਿਕਾਰਡ ਤਾਂ ਇਹ ਡੈਰੀ ਚੋਂ ਲੈਤੀ ਮੈਂ ਆਪਣਾ ਰਿਕਾਰਡ ਰਿਕੂਡ। ਮੈਂ ਤੈਨੂੰ ਐਵੇਂ ਕਹਿ ਇਹਦੀ ਮਾਂ ਨੇ ਬਈ ਫਲਾਣੇ 20 ਕਿਲੋ ਕੱਢਿਆ, ਉਹ ਮੈਂ ਨਹੀਂ ਗੀ ਰਿਕਾਰਡ, ਜਾਣੀ ਕਿ ਮੱਝਾਂ ਦਾ ਊਂ ਚੰਗੀਆਂ ਮੱਝਾਂ ਦੀਆਂ।
ਹਾਂ ਤੇ ਮੁੱਲ ਬਾੜੇ ਬਾਈ ਫਿਰ ਜਗੇ ਸਾਰਾਂ ਕੱਟਾਂ ਦੀ ਜਾਇਜ਼ ਹੀ ਹੋਣਗੇ, ਠੀਕ ਆ।
ਮੁੱਲ ਬੜੇ ਫੋਨ ਤੇ ਹੀ ਕਰਾਂਗੇ। ਹਾਂਜੀ, ਜਾਇਜ਼ ਹੁੰਦੇ ਵੀਰੇ ਆਪਣੇ, ਨਜਾਇਜ਼ ਤਾਂ ਆਪਾਂ ਰੇਟ ਕਰਕੇ।
2 ਨੰਬਰ ਕੱਟੀ ਹੈਗੀ ਬਾਈ ਜਗੇ, ਇਹ ਕਿੰਨੀ ਉਮਰ ਦੀ ਹੈਗੀ?
ਕੱਟੀ 'ਚ ਚਮਕ ਦੇਖੀ, 13 ਮਹੀਨੇ ਦੀ ਕੱਟੀ ਹੈ ਵੀਰੇ।
13 ਮਹੀਨੇ ਦੀ, ਯਾਨੀ ਸਾਲ ਥੋੜੀ ਘਣੀ ਉੱਪਰ ਲੰਘਦੀ ਹੈਗੀ।
ਕੱਟੀ 'ਚ ਚਮਕ ਦਮਕ ਸਾਰਾ ਕੁਝ ਦੱਸਦੀ ਹੈ ਕੱਟੀ ਆਪ।
ਲੈ ਭਲਾ ਇੱਕ ਤੌਰ ਤੇ ਝੋਲੀ ਦਿਖਾ ਦੀ ਕੱਟੀ ਪਹਿਲਾਂ
ਨਾ ਦਿਖਾ ਦੇ ਕਰਮ ਝੋਲੀ ਪਾਸੋਂ ਆਪਣੀ ਕੋਈ ਵੀ ਕੱਟੀ ਮਾੜੀ ਨਹੀਂ ਹੋਊ,
ਇੱਥੇ ਰੋਕ। ਝੋਲੀ ਬਹੁਤ ਚੰਗੀ ਨਾ ਜਿਵੇਂ ਕੱਟੀ ਯਾਰ ਨਾ, ਥਾਣ ਪੂਰੇ ਸੋਹਣੇ ਗੈਪ 'ਚ ਲੱਗੇ ਹੋਏ ਨੇਗੇ ਚੰਗੇ, ਤੇ ਬਾਕੀ ਢਾਂਚਾ ਚੰਗਾ ਕੱਟੀ ਦਾ, ਬਰੀਕ ਚਮੜੀ 'ਚ, ਪਤਲੀ ਚਮੜੀ 'ਚ ਆਪਾਂ ਕਹਿ ਸਕਦੇ ਕੱਟੀ।
ਸਾਰੀਆਂ ਕੱਟੀਆਂ ਦੀ ਝੋਲੀ ਤੈਨੂੰ ਪਤਲੀ ਚਮੜੀ ਦੇਖ, ਕੱਟੀ ਦੀ ਜਾਨ ਦੇਖ ਕਿੰਨਾ ਖੂਨ ਦੇ ਮੈਂ ਕਿੰਨੀ ਆ ਗਿਆ।
ਬਾਕੀ ਚਾਰੇ ਪੈਰ ਪੂਰ ਬਿਲਕੁਲ ਸਿੱਧੇ ਆ ਗਏ।
ਪੂਰੇ
ਹਾਂ, ਲਾ ਕਰੀ ਮੇਰੇ ਤਾਂ ਧੁੱਪ ਚ ਨਰਾਲੀ ਕਰ ਲਾ ਮਾਰ ਕੇ।
ਚੰਗੀ ਬਣੂਗੀ ਝੋਟੀ ਇਹ। ਸ਼ਾਈਨਿੰਗ ਦੇਖੀ, ਇਹਦੇ ਕਿਹੜਾ ਆਪਾਂ ਤੇਲ ਲਾਇਆ ਵਾ, ਹੋਰ ਦੇ ਤਾਂ ਤੇਲ ਲਾਇਆ ਹੁੰਦਾ, ਸ਼ਾਈਨਿੰਗ ਆਪ ਸ਼ੋਅ ਕਰਦੀ ਹੈ।
ਬਾਕੀ ਹਾਂ,
ਹੁਣ ਜਿਵੇਂ ਤੇਲ ਵਾਲੀ ਚੀਜ਼ ਤਾਂ ਹੁਣ ਜੇ ਕਿਸੇ ਕੱਟੀ ਤੇ ਤੇਲ ਲੱਗਿਆ ਉਹ ਸ਼ਾਈਨਿੰਗ ਆ ਸਿੰਗਾਂ ਦੇ, ਆਹ ਸਿੰਗਾਂ ਤੇ ਲਾਇਆ ਵਾ, ਸਿੰਗਾਂ ਤੇ ਚੌਂਕਦਾ ਨਾ, ਕੱਟੀ ਦੀ ਊਂ ਸ਼ਾਈਨਿੰਗ ਦੇਖ ਕਿੰਨੀ ਆ।
ਬਿਲਕੁਲ ਬਿਲਕੁਲ ਹਨਾ, ਉਹ ਵੱਖਰਾ ਜਿਹੜੀ। ਉਹ ਵੀ ਸੋਹਣੀ ਚਮਕ ਨਾ।
ਹਾਂ
ਸਹੀ ਹੈ ਵੀਰੇ। ਲਗਭਗ 13 ਕੁ ਮਹੀਨੇ ਦੀ ਕੱਟੀ ਹੈਗੀ ਨਾ।
ਹਾਂਜੀ ਹਾਂਜੀ, ਪੂਰੀ ਬਰੀਕੀ ਆ ਕੱਟੀ 'ਚ।
ਠੀਕ ਹੈ ਜੀ। ਤੇ ਵੀ ਰਿਕਾਰਡ ਰੂ ਕੁਛ ਨਹੀਂ ਹੈਗਾ ਆਪਣੇ ਕੋਲੇ।
ਨਾ ਜੀ, ਰਿਕਾਰਡ ਵੀਰੇ ਯਾਰ ਆਪਾਂ ਡੈਰੀ ਚੋਂ ਲੈਤੀਆਂ, ਤੁਹਾਨੂੰ ਪਤਾ ਜਿਵੇਂ ਮਰਜ਼ੀ ਸਮਝ ਲਿਆ ਅਗਲਾ।
ਠੀਕ ਹੈ। ਲੈ ਮਿੱਤਰੋ, ਕੱਟੀ 2 ਨੰਬਰ ਤੁਹਾਨੂੰ ਦਿਖਾਤੀ, ਪੂਰੀ ਸ਼ਕੀਨ ਆ ਗਈ। ਝੋਲੀ ਤੁਹਾਨੂੰ ਦੁਬਾਰਾ ਫੇਰ ਦਿਖਾ ਦੇਣਾ। ਦੇਖ ਬਹੁਤ ਸੋਹਣੇ ਗੈਪ 'ਚ ਥਣ ਲੱਗੇ ਪਏ। ਹੁਣ ਤੁਹਾਨੂੰ 3 ਨੰਬਰ ਕੱਟੀ ਤੇ ਚੱਲਣ ਤੋਂ ਪਹਿਲਾਂ ਥਣ ਦਿਖਾ ਦੇਣਾ ਮੈਂ, ਜਿਸ ਮੈਂ ਪਹਿਲੀ ਗੱਲ ਕਿਹਾ ਵੀ ਥੱਲੇ ਕੱਟੀ ਨਹੀਂ ਮਾੜੀ ਹੋਊਗੀ। ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ। ਇਹ ਕਿੰਨੀ ਉਮਰ ਦੀ ਹੋ ਜਾਗੇ ਬਾਈ?
ਥਣਾ ਤੇ ਇਹ ਵੀ 12-13 ਮਹੀਨਿਆਂ ਦੀ ਕੱਟੀ, ਇੱਕੋ ਹੀ ਡੈਰੀ ਚੋਂ ਲੈਤੀਆਂ ਹੋਈਆਂ ਇਹ।
ਚਾਰੇ।
ਹਾਂ,
ਠੀਕ ਹੈ, ਠੀਕ ਹੈ, ਤੋਰ ਦੇ ਲੈ ਬਾਈ। ਇਹ ਆਈ ਕੱਟੀ ਮਿੱਤਰੋ 3 ਨੰਬਰ ਆਪਣੇ ਕੋਲੇ। ਲਗਭਗ ਬਾਈ ਕਹਿੰਦਾ ਵੀ ਇਹ 12-13 ਮਹੀਨਿਆਂ ਦੀ ਉਮਰ ਹੋਊ ਐਸਟੀਮੇਟਡ ਆ, ਤੇ ਕੱਟੀ ਵੀ ਸੋਹਣੀ ਆ ਗਈ।
ਵਜਨ 'ਚ ਸੋਹਣੀ ਅਲੱਗ, ਵਜਨ ਅਲੱਗ।
ਹਾਂ,
ਦੇਖ ਕੇ ਮੈਂ ਪਈ ਆ ਨਾ ਮੋਟੀ ਮੋਟੀ ਕੱਟੀ
ਚਾਰ ਚੂਰ ਪੂਰਾ ਫੁੱਲ ਹੈ।
ਪੂਰੀ, ਤੇਰੇ ਸਾਹਮਣੇ ਚਰਦੀ ਆਈ ਇਹ ਕਿਹੜਾ ਹੁਣ
ਠੀਕ ਹੈ, ਲੈ ਚੱਲ ਬਾਈ ਬੰਦ। ਇਹ ਸੀ ਕੱਟੀ ਮਿੱਤਰੋ 3 ਨੰਬਰ ਆਪਾਂ ਨੇ। ਤੇ ਇਦੋਂ ਬਾਅਦ ਤੁਹਾਨੂੰ ਦਿਖਾ ਦਾਂਗੇ ਆਪਾਂ ਕੱਟੀ 4 ਨੰਬਰ। ਟੋਟਲ ਅੱਜ ਦੀ ਵੀਡੀਓ 'ਚ 4 ਕੱਟੀਆਂ ਨੇਗੀਆਂ।
ਜਾਨ 'ਚ ਪੂਰੀ।
ਹੁਣ ਆ ਗਈ 4 ਨੰਬਰ ਕੱਟੀ।
ਇੱਕ ਤਾਂ ਕੱਟੀ ਫਿੱਕੀ ਨਾ ਹੋਵੇ ਲੱਖੇ, ਫਿੱਕੀ ਆ ਤਾਂ ਫਿਰ ਫਿੱਕਾ ਰੇਟ ਹੋਵੇ।
ਹਾਂ, ਆਹ ਕੱਟੀ ਕਿੰਨੀ ਉਮਰ ਦੀ ਬਾਈ ਜੱਗੇ?
ਉਹ ਗਾਹਕ ਨੇ ਵੀ ਇਹ ਬਈ 12 ਕੁ ਮਹੀਨਿਆਂ ਦੀ, ਇਹ ਵੀ ਸਾਲ ਦੀ ਕੱਟੀ ਯਾਰ, ਇਹ ਇਹਨਾਂ ਨਾਲੋਂ ਛੋਟੀ ਆ ਮਹੀਨਾ ਡੇਢ ਮਹੀਨਾ।
ਸੋਹਣੀ ਬੜੀ ਨਿੱਕਾ ਜਿਹਾ ਮੂੰਹ ਨਾ।
ਸੋਹਣੀ ਸਾਣੀ ਤਾਂ ਇਹ ਪੂਰੀ ਆ।
ਸਿੰਗ ਵੀ ਦੇਖੋ ਕਰ ਬਿਲਕੁਲ ਨਿੱਕਾ ਜਿਹਾ, ਅੱਧੀ ਇੰਚੀ, 1 ਇੰਚ, 1.5 ਇੰਚ ਮਸਾਂ ਹੀ ਹੋਣਾਗਾ ਨਾ।
ਹਾਂ, ਆਹ ਦੇ ਝੋਲੀ ਝਾਲੀ ਦੇਖ ਕੱਟੀ ਦੀ, ਦੇਖੀ ਪੁੱਠੀ ਵੀ ਹੈ, ਜਿਵੇਂ 3 ਮਹੀਨੇ ਵਾਲਾ ਸਿਸਟਮ ਕਰ ਰਹੀ ਹੈ, ਜਿਵੇਂ 2 ਕੁ ਮਹੀਨੇ ਦੀ ਗੱਦਾ ਨਹੀਂ ਵੱਟ ਲੈਂਦੀ ਉਵੇਂ ਝੋਟੀ ਤੇ ਪੂਰਾ ਵਧੀਆ ਕਰ ਰਹੀ।
ਪੂਰੀ ਉੱਠੀ ਹੋਈ ਝੋਲੀ ਹੈ ਨਾ। ਹਾਂ, ਉਵੇਂ ਲੱਗੀ ਹੈ ਨਾ। ਲੈ ਤੋਰ ਦੇ ਕੱਟੀ ਆ ਗਈ, ਇਹ ਵੀ ਪੂਰੀ ਰਾਜੀ ਕੱਟੀ ਕੋਲ, ਪੂਰੇ ਸਾਲ ਦੀ ਕੱਟੀ ਆ ਗਈ ਮਿੱਤਰੋ।
ਬੱਚੀ ਆ,
ਤੇ ਇਹ 2 ਤੇ 3 ਨੰਬਰ ਕੱਟੀਆਂ, ਇਹ ਹੈਗਾ 13 13 14 ਮਹੀਨੇ ਦੀਆਂ ਕੱਟੀਆਂ। ਪਹਿਲੇ ਨੰਬਰ ਵਾਲੀ ਕੱਟੀ ਲਗਭਗ 15 16 ਮਹੀਨਿਆਂ ਦੀ, 1.5 ਸਾਲ ਦੇ ਘਰਾਂ ਚ ਵਗ ਗਈ। ਠੀਕ ਆ, ਇਹ ਕੱਟੀ ਆ ਗਈ ਲਾਸਟ, ਥੋੜਾ ਜਿਹਾ ਡਰਦੀ ਆ ਨਾ।
ਕੈਮਰੇ ਤੋਂ ਡਰਦੀ ਹੈ।
ਲੈਣ ਘੁਮਾਲਾ, ਕੋਈ ਗੱਲ ਨਹੀਂ।
ਆਇਆ ਕਰ ਮਾਰ।
ਲੈ ਕੱਟੀ ਪੂਰੀ ਸ਼ੌਕੀਨ ਆ ਗਈ ਮਿੱਤਰੋ। ਬਾਕੀ ਬਰੀਕ ਬਰੀਕ ਚਮੜੀ ਪੂਰੀ ਫੁੱਲ ਆ ਗਈ।
ਵਜਨ ਚ ਵਜਨ ਵੀ ਹੋਵੇ ਸ਼ੌਕੀਨ
ਚੁੰਡੀ ਵਾਲੀ ਵੱਢ ਕੇ ਦਿਖਾ ਲੈ ਭਾਈ ਜੱਗਿਆ, ਫਿਰ ਤੂੰ ਕਹਿ ਦੇਣਾ ਕਿ ਚੁੰਡੀ ਵਾਲੀ ਵੱਢ ਕੇ ਦਿਖਾ ਦੇ ਕਿਵੇਂ ਪਤਲੀ ਚਮੜੀ,
ਹੈ। ਇਹ ਦੇਖ,
ਇੱਥੋਂ ਹੀ ਦਿਖਾ ਦੇ ਲੈ, ਜਿੱਥੋਂ ਮਰਜ਼ੀ ਭਰ ਲੈ।
ਇਹ ਤਾਂ ਜਦੋਂ ਨਾ ਮਸਲਾ ਜਿਵੇਂ ਜਿਹੜੀ ਜੇ ਬਰੀਕ ਚੀਜ਼ ਤੋਂ ਉਹ ਤਾਂ ਜਿੱਥੋਂ ਮਰਜ਼ੀ ਫੜ ਲਾ। ਆਪਣੇ ਕੋਈ ਵੀ ਕੱਟੀ 'ਚ ਨਾ ਮੋਟੀ ਚਮੜੀ ਨਹੀਂ ਹੋਊਗੀ ਇਹਨਾਂ 'ਚ,
ਪਤਲੀ ਚਮੜੀ ਚ ਹੁੰਦਾ, ਚੰਗੀਆਂ ਸ਼ੌਕੀਨ ਹੁੰਦੀਆਂ ਯਾਰ।
ਪਤਲੀ।
ਕਹਿਣ ਦਾ ਭਾਵ ਮਤਲਬ ਵੀ ਚੰਗਿਆਂ ਬਣ ਵਾਲਾ ਹੁੰਦਾ।
ਹਾਂ
ਠੀਕ ਆ, ਆਉਣ ਵਾਲੇ ਟਾਈਮ 'ਚ ਕੋਈ ਕੱਟੀ 12 13 ਕਿਲੋ ਉਹਦਾ ਵੀ ਬਣ ਜੂਗੀ, 10 ਵਾਲੀ ਕੋਈ 14 ਵਾਲੀ ਬਣ ਜੂਗੀ, 15 ਵਾਲੀ ਬਣ ਜੂਗੀ। ਠੀਕ ਆ, ਜੇ ਹੁਣ ਕਹੋ ਵੀ ਇਹਨਾਂ 'ਚ ਕੋਈ 20 22 ਨਿਕਲੂ, ਉਹ ਤਾਂ ਨਹੀਂ ਨਿਕਲਣ ਵਾਲੀ ਹੈਗੀ ਕੋਈ ਇਹਨਾਂ 'ਚ, ਸਿੱਧੀ ਗੱਲ ਆ।
ਹਾਂ, ਵੀ ਆ ਹੁਣ
ਠੀਕ ਆ, ਜੇ ਇਹਨਾਂ 'ਚ ਕਹੋ ਵੀ 6-7 ਕਿਲੋ, ਉਹ ਵੀ ਮਾੜੀ ਗੱਲ ਆ ਨਾ।
ਮਾ ਇਹ ਯਾਰ 6-7 ਕਿਲੋ ਵਾਲੀ ਦੇ।
ਹਾਂ, ਜਿਹੜੀ ਇਹੋ ਜਿਹੀਆਂ ਕੱਟੀਆਂ 10 10 11 11 12 12 13 ਕਿਲੋ ਵਾਲੀਆਂ ਕੱਟੀਆਂ ਨਿਕਲ ਸਕਦੀਆਂ ਤੁਹਾਡੀ ਸਾਂਭ ਸੰਭਾਲ ਨਾਲ ਨਾ, ਦੇਖਣੀ ਪਰਖਣੀ।
ਹਾਂ ਹਾਂ, ਕੱਟੀਆਂ ਬਰੀਕੀ 'ਚ ਨੇ।
ਹਾਂ, ਬਾਕੀ ਆਉਣ ਵਾਲੇ ਸ਼ੌਕੀਨ ਬਣਨੇ, ਕੱਦ ਕਾਠ ਚੰਗੇ ਹੋਣਗੇ, ਸਿੰਗ ਸੋਹਣੇ ਹੋਣਗੇ। ਆਹੀ ਮੇਨ ਗੱਲ ਕੱਟਦੀ ਹੁੰਦੀ, ਹੋਰ ਇਹ 'ਚ ਕੋਈ ਬਾਹਲੀ ਵੱਡੀ ਚੰਗੀ ਗੱਲ ਨਹੀਂ ਹੁੰਦੀ।
ਝੋਲੀਆਂ ਦਾ ਹੀ ਵੱਡਾ ਬੱਟਾ ਹੁੰਦਾ, ਦੇਖ ਕੱਟੀਆਂ ਦਾ, ਦੇਖ ਝੋਲੀ ਦੇਖ ਲੈ ਭੈਣ ਝੋਲੀ ਦੇਖੀ ਕੀ ਚੀਜ਼ ਬਣਨੀ ਐ ਇਹ ਦੇਖੀ।
ਇਹਦਾ ਅੱਜ ਆਹ ਚੀਜ਼ ਆ ਗਈ ਵੱਡੀ ਹੋਈ, ਦੇਖੋ ਕੀ ਚੀਜ਼ ਬਣਨੀ ਨਾ ਲੈਵਲ। ਸਹੀ ਆ,
ਝੋਲੀ ਦੇਖੀ ਲੈ ਭੈਣ ਐ ਰੂੰ ਵਰਗੀ ਝੋਲੀ ਹੈ ਯਾਰ।
ਸਹੀ ਆ। ਲੈ ਪਿੰਡ ਮਿੱਤਰੋ ਆ ਗਿਆ ਮਹਿਤਾ, ਤਹਿਸੀਲ ਤਪਾ ਤੇ ਜ਼ਿਲ੍ਹਾ ਲੱਗ ਗਿਆ ਬਰਨਾਲਾ।
ਮੋਟਾ ਮੋਟਾ ਥਾਣਾ। ਹਾਂਜੀ,
ਸੰਪਰਕ ਨੰਬਰ ਚੱਲਦਾ ਬਾਈ ਦਾ ਸਕਰੀਨ ਤੇ। ਟੋਟਲ ਤੁਹਾਨੂੰ 4 ਕੱਟਾਂ ਦਿਖਾਤੀਆਂ ਤੇ ਜਿਹੜੇ ਭਰਾ ਨੂੰ ਜਿਹੜੀ ਕੱਟੀ ਪਸੰਦ ਹੋ ਬਾਈ ਨਾਲ ਸੰਪਰਕ ਕਰ ਲਿਓ। ਜੇ ਕਿਸੇ ਚਾਰੇ ਇਕੱਠਾ ਲੈਣਾ ਤਾਂ ਉਹ ਹਿਸਾਬ ਨਾਲ ਸੌਦਾ ਕਰ ਲਿਓ, ਕੱਲੀ ਕੱਲੀ ਖਰੀਦੋ ਤਾਂ ਉਹ ਜਿਹਾ ਕਰ ਦੂ ਬਾਈ, ਹਨਾ।
ਮਾਣ ਤਾਣ ਕਰ ਦਾਂਗੇ। ਹਾਂਜੀ, ਧੰਨਵਾਦ।
ਧੰਨਵਾਦ ਜੀ।